ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਸਰੀ ਰਾਤ। ਪਰਮਾਰਥ ਦੇ ਰਸਤੇ ਦੀ ਤੁਰਨ ਵਾਲੀ ਬਾਣੀ ਦੀ ਨੇਮਣ ਤੇ ਨਾਮ ਦੀ ਪ੍ਰੇਮਣ ਮਾਈ ਪਤੀ ਦੇ ਵਿਯੋਗ ਵਿੱਚ ਹੋਇਆ ਆਪਣੇ ਹਿਰਦੇ ਵਿੱਚ ਵੇਖ ਰਹੀ ਹੈ ਕਿ ਪਤੀ ਚਰਨਾਂ ਦਾ ਪ੍ਰੇਮ ਕਿਸ ਤਰ੍ਹਾਂ ਦੇ ਵਿਰਾਗ ਨੂੰ ਪੈਦਾ ਕਰ ਰਿਹਾ ਹੈ। ਰੋਂਦੀ ਹੈ। ਲੋਕੀ ਕਹਿਣਗੇ, ਸ੍ਰੀ ਗੁਰੂ ਕਲਗੀਧਰ ਜੀ ਦੀ ਮਾਂ ਤੁੱਲ ਸੱਸ ਪਤੀ ਵਿਯੋਗ ਪਰ ਰੋਂਦੀ ਹੈ। ਇਸ ਦੇ ਨੈਣ ਪੱਥਰ ਨਹੀਂ ਹੋ ਗਏ? ਇਹ ਕਾਹਦੀ ਸਤਸੰਗਣ ਹੈ ਜੋ ਅਜੇ ਰੋਂਦੀ ਹੈ? ਪਰ ਮਾਈ ਵਾਲੇਵੇ ਕਾਰਨ ਨਹੀਂ ਰੋਂਦੀ, ਇਸ ਕਰਕੇ ਉਸ ਦਾ ਰੋਣਾ ਖੁਆਰ ਰੋਣਾ ਨਹੀਂ ਹੈ। ਪਰ ਉਹ ਪ੍ਰੇਮ ਦੇ ਹੰਝੂ ਰੋਕਣੋਂ ਰੁਕ ਜਾਂਦੀ ਹੈ। ਇਸ ਕਰਕੇ ਇਸ ਦੇ ਰੋਣ ਦੇ ਭੇਤ ਨੂੰ ਜਾਣਨਾ ਚਾਹੀਏ। ਉਹ ਭੇਤ ਬਹੁਤ ਡੂੰਘਾ ਹੈ। ਮਾਮੂਲੀ ਅੱਖ ਇਹਨਾਂ ਹੰਝੂਆਂ ਦੇ ਭੇਤ ਤੱਕ ਨਹੀਂ ਅੱਪੜਦੀ। ਰਸੀਏ ਜਾਣਦੇ ਹਨ ਕਿ ਮਾਈ ਹਾਏ ਕੀ ਹੋ ਗਿਆ, ਹਾਏ ਰੱਬ ਨੇ ਬੁਰਾ ਕੀਤਾ, ਹਾਏ ਹੁਣ ਕੀ ਹੋਵੇਗਾ, ਇਸ ਤਰ੍ਹਾਂ ਦੇ ਨੈਚੇ ਤੋਂ ਸੱਖਣੇ ਸੰਕਲਪ ਲੈ ਕੇ ਨਹੀਂ ਰੋਈ। ਉਹ ਆਪਣੇ ਸਤਸੰਗੀ ਪਤੀ ਦੇ ਵਿਯੋਗ ਪਰ ਆਪਣੇ ਆਤਮਾ ਵਿੱਚ ਪ੍ਰੇਮ ਭਰੀ ਸਿੱਕ ਨਾਲ ਕਹਿ ਰਹੀ ਹੈ। ਵਿਛੋੜਾ ਸੁਨੇ ਦੁਖ ਵਿਣ ਡਿਠੇ ਮਰਿਓਦ, ਬਾਝ ਪਿਆਰੇ ਆਪਣੇ ਬਿਰਹੀ ਨਾ ਧਿਰੋਦ। ਪਹਿਲੀ ਰਾਤ ਜੋ ਉਸਨੇ ਬਿਤਾਈ, ਇਹ ਜ਼ਿੰਦਗੀ ਵਿੱਚ ਪਹਿਲੀ ਉਹ ਰਾਤ ਸੀ ਕਿ ਜਿਸ ਰਾਤ ਵਿੱਚ ਉਸਨੇ ਆਪਣੇ ਆਪ ਨੂੰ ਸੱਚੇ ਸਤਸੰਗੀ ਤੋਂ ਵਾਂਝੀ ਹੋਈ ਇਕੱਲ ਵਿੱਚ ਪਾਇਆ। ਉਸ ਦੇ ਮਨ ਵਿੱਚ ਭਰੋਸਾ ਖੜੋਤਾ ਹੈ, ਧੀਰਜ ਵੀ ਹੈ, ਨਹੀਂ ਤਾਂ ਕੀ ਨਹੀਂ। ਇੱਕ ਆਪਣੇ ਵਰਗੇ ਆਪਾ ਹੋ ਗਏ ਸਤਸੰਗੀ ਦੇ ਭਜਨ ਉਪਕਾਰ ਵਾਲੇ ਸਰੀਰ ਦੇ ਆਸਰੇ ਦਾ ਜੋ ਗੁਪਤ ਨਸ਼ਾ ਤਬੀਅਤ ਵਿੱਚ ਸੀ, ਉਹ ਨਹੀਂ ਹੈ। ਸੂਰਤ ਨੂੰ ਉਸ ਆਸਰੇ ਦਾ ਘਾਟਾ ਹੋ ਗਿਆ ਹੈ ਜੋ ਆਸਰਾ ਪਰਮਾਰਥ ਦਾ ਸਹਾਈ ਸੀ। ਇਸ ਕਰਕੇ ਸੂਰਤ ਹਿੱਲ ਕੇ ਵੈਰਾਗ ਪੂਰਤ ਹੋ ਕੇ ਉਸ ਪਿਆਰੇ ਦੇ ਧਿਆਨ ਵਿੱਚ ਆ ਜਾਂਦੀ ਤੇ ਫਿਰ ਆਖਦੀ ਹੈ, ਹੇ ਪ੍ਰਾਣ ਪਿਆਰੇ, ਮੇਰੀ ਸੰਸਾਰ ਯਾਤਰਾ ਸ਼ਰਮ, ਧਰਮ, ਸਿੱਖੀ ਸਿਦਕ ਨਾਲ ਨਿਭ ਜਾਵੇ। ਇਉਂ ਕਹਿੰਦੇ ਸੰਸਾਰ ਵਿੱਚ ਇੱਕ ਉਦਰੇਵਾਂ ਦਿਸ ਕੇ ਵੈਣ ਵਹਿ ਤੁਰਦੇ ਹਨ ਤੇ ਫਿਰ ਬੇਨਤੀ ਉੱਠਦੀ ਹੈ, ਹੇ ਅਕਾਲ ਪੁਰਖ, ਪਿਆਰੇ ਸਿਰਤਾਜ ਨੂੰ ਆਪ ਨੇ ਸੱਦ ਲਿਆ ਹੈ, ਆਪਣੇ ਚਰਨਾਂ ਵਿੱਚ ਥਾਂ ਦੇਣੀ ਤੇ ਦਾਸੀ ਨੂੰ ਉੱਥੇ ਅੱਪੜਨ ਦੀ ਯੋਗਤਾ ਬਖਸ਼ਣੀ। ਇਸ ਆਰਾਧਨਾ ਵਿੱਚ ਵਾਹਿਗੁਰੂ ਦੀ ਅਮਿੱਟ ਵਡਿਆਈ ਤੇ ਕਿਰਪਾਲਤਾ ਦੇ ਭਾਵ ਨਾਲ ਨੇਤਰਾਂ ਵਿੱਚ ਛਮਾ ਛਮ ਵੀ ਵਸ ਪੈਂਦਾ ਔਰ ਕੁਦਰਤ ਦੇਖ ਕੇ ਹੋਕਰਾ ਦਿੰਦੀ ਹੈ। ਨਾਨਕ ਰੁੰਨਾ ਬਾਬਾ ਜਾਣੀਏ ਜੇ ਰੋਵੇ ਲਾਏ ਪਿਆਰੋ। ਕੌਣ ਨਹੀਂ ਰੋਂਦਾ? ਡਾਕੂ ਔਰ ਕਸਾਈ। ਕੌਣ ਨਹੀਂ ਰੋਂਦਾ? ਨਿਰਦਈ ਔਰ ਜੜ। ਕੋਮਲ ਹਿਰਦਿਆਂ ਵਾਲੇ ਰੋਂਦੇ ਹਨ। ਰੋਣ ਬਿਰਹੋਂ ਦਾ ਮੁੱਖ ਲੱਛਣ ਹੈ ਔਰ ਬਿਰਹੋਂ ਪ੍ਰੇਮ ਰਾਜ ਦਾ ਸੁਲਤਾਨ ਹੈ।
ਬਿਰਹਾ ਬਿਰਹਾ ਆਖੀਏ ਬਿਰਹਾ ਤੂੰ ਸੁਲਤਾਨ, ਫਰੀਦਾ ਜਿਤ ਤਨ ਬਿਰਹੋ ਨਾ ਉਪਜੈ ਸੋ ਤਨ ਜਾਣ ਮਸਾਨ। ਮਸਾਨ ਦੀ ਧਰਤੀ ਡਾਢੀ ਸੜੀ ਹੋਈ ਹੈ ਤੇ ਪਾਣੀ ਤੋਂ ਖਾਲੀ ਹੁੰਦੀ ਹੈ। ਬਿਰਹੋਂ ਬਿਹੂਣ ਮਸਾਨ ਸਮਾਨ ਹਿਰਦੇ ਨੇ ਕੀ ਰੋਣਾ ਹੈ? ਰੋਂਦੀਆਂ ਰੋਹੀਆਂ ਧਰਤੀਆਂ ਹਨ ਜੋ ਪਾਣੀਆਂ ਨਾਲ ਪੂਰਤ ਹਨ, ਪਰ ਉਹ ਵਾਲੇਵੇ ਕਾਰਨ ਨਹੀਂ ਰੋਂਦੀਆਂ, ਨਾਸ਼ੁਕਰੀ ਦੇ ਕਾਰਨ ਵਿੱਚ ਨਹੀਂ ਰੋਂਦੀਆਂ, ਕਾਫਰ ਹੋ ਕੇ ਨਹੀਂ ਰੋਂਦੀਆਂ ਹਨ, ਪਰ ਆਪਣੇ ਸਿਰਜਣਹਾਰ ਦੇ ਪ੍ਰੇਮ ਵਿੱਚ ਦਰਵ ਕੇ ਰੋਂਦੀਆਂ ਹਨ। ਪਿਆਰੇ ਸਤਸੰਗੀਆਂ ਲਈ ਤੇ ਉਹਨਾਂ ਦੇ ਚਰਨਾਂ ਵਿੱਚ ਪ੍ਰਾਰਥਨਾ ਕਰਦਿਆਂ ਰੋਂਦੀਆਂ ਹਨ। ਸੰਸਾਰ ਦੇ ਦੁੱਖਾਂ ਪਰ ਤਰਸ ਖਾ ਕੇ ਉਪਕਾਰ ਕਰਕੇ ਰੋਂਦੀਆਂ ਹਨ। ਪਾਪੀਆਂ ਦੀਆਂ ਕਮਜ਼ੋਰੀਆਂ ਪਰ ਅਪਰਾਧੀਆਂ ਦੇ ਅਪਰਾਧ ਦੇਖ ਕੇ ਤੇ ਗਰੀਬਾਂ ਦੀ ਸਹਾਇਤਾ ਕਰਕੇ ਇਹ ਰੋਣਾ ਪ੍ਰਵਾਨ ਹੈ। ਆਪਣੇ ਪਾਪਾਂ ਦੀ ਕਾਲਖ ਧੋਣ ਵਾਸਤੇ ਕੀਤੇ ਕਰਮਾਂ ਪਰ ਰੋਣਾ ਸਾਬਣ ਦੀ ਚੱਟ ਲਾ ਕੇ ਆਪਣੇ ਕਲੰਕਿਤ ਆਤਮਾ ਨੂੰ ਸਾਫ਼ ਕਰਨਾ ਹੈ। ਨੇਕ ਰੂਹਾਂ ਜਦ ਨੇਕੀ ਵਿੱਚ ਪ੍ਰੇਮ ਭਰ ਕੇ ਰੋਂਦੀਆਂ ਹਨ, ਤਦ ਸ਼ਰਮ ਨਹੀਂ ਕਰਦੀਆਂ ਕਿ ਹਾਏ ਲੋਕੀ ਕੀ ਆਖਣਗੇ। ਉਹ ਪੁਕਾਰ ਕੇ ਕਹਿੰਦੀਆਂ ਹਨ, ਮੈਂ ਨੀਰ ਵਹੇ ਵਹਿ ਚੱਲੇ ਜੀਉ। ਹਾਂ, ਨੇਕ ਰੂਹਾਂ ਰੋਂਦੀਆਂ ਹਨ ਔਰ ਕਹਿੰਦੀਆਂ ਹਨ, ਪੰਥ ਨਿਹਾਰੇ ਕਾਮਨੀ ਲੋਚਨ ਭਰੀ ਲੈ ਉਸਾਸਾ, ਉਰ ਨਾ ਭੀਜੇ ਪਗ ਨਾ ਖਿਸੇ ਹਰ ਦਰਸ਼ਨ ਕੀ ਆਸਾ। ਕਿਉਂ ਮਾਈ ਪਹਿਲੀ ਰਾਤ ਵਿੱਚ ਰੋਈ ਸੀ? ਅੱਜ ਪਿਆਰੇ ਸਤਸੰਗ ਤੋਂ ਖਾਲੀ ਹੈ, ਅੱਜ ਕਥਾ ਨਹੀਂ ਸੀ ਹੋਈ, ਕੀਰਤਨ ਨਹੀਂ ਹੋਇਆ, ਆਮ ਮਨੁੱਖਾਂ ਵਾਂਗੂ ਸੌਂਦੀ ਨਹੀਂ, ਰੋਂਦੀ ਹੈ। ਅਫੀਮੀ ਦੀ ਡੱਬੀ ਗੁਆਚੀ ਤੇ ਰੋਣ ਨੂੰ ਕਿਹੜਾ ਉਪਦੇਸ਼ਕ ਠੱਲ੍ਹ ਸਕਦਾ ਹੈ? ਜਿਸ ਨੂੰ ਪਰਮਾਰਥ ਦੀ ਤੋਟ ਆਈ, ਉਹ ਕੀਕੂੰ ਦ੍ਰਵੀਭੂਤ ਹੋ ਕੇ ਪ੍ਰਾਰਥਨਾ ਵਿੱਚ ਲੀਨ ਨਹੀਂ ਹੁੰਦੀ ਔਰ ਕੀਕੂੰ ਸੱਚੇ ਵੈਰਾਗ ਦੇ ਮੋਤੀ ਚਿਹਰੇ ਦੀ ਘਟਦੀ ਜਾਂਦੀ ਆਭ ਨੂੰ ਆ ਕੇ ਉਜਾਲਾ ਨਹੀਂ ਕਰਦੇ। ਅੰਮ੍ਰਿਤ ਵੇਲੇ ਧਰਮਸਾਲ ਲਿਜਾਉਣ ਵਾਲਾ ਸਾਥੀ ਨਹੀਂ ਹੈ। ਉਹ ਅੱਖਾਂ ਜੋ ਇਸ ਵੇਲੇ ਸਤਸੰਗ ਵਿੱਚ ਸਮਾਧ ਸਥਿਤ ਹੋ ਕੇ ਪਿਆਰੇ ਵਾਹਿਗੁਰੂ ਦੇ ਨਿਰਗੁਣ ਸਰੂਪ ਦਾ ਆਨੰਦ ਲੈਂਦੀਆਂ ਸਨ, ਅੱਜ ਆਪਣੀ ਨਿੱਘ ਨਾਲ ਤਪੇ ਹੋਏ ਸਿਰਹਾਣੇ ਨਾਲ ਰਗੜ ਖਾਂਦੀਆਂ ਹੰਝੂ ਪੰਘਾਰੇ ਬਿਨਾਂ ਕਿਸ ਤਰ੍ਹਾਂ ਰਹਿ ਸਕਦੀਆਂ ਹਨ? ਨਾ ਸ਼ੁਕਰੀ ਤੇ ਨਿਰਾਸ਼ਤਾ ਵਿੱਚ ਨਹੀਂ, ਪਰ ਰੰਗ ਹੱਸੇ ਰੰਗ ਰੋਵੇ ਚੁੱਪ ਵੀ ਕਰ ਜਾਹੇ ਦੇ ਭਾਵ ਵਿੱਚ ਇਸ ਤਰ੍ਹਾਂ ਦੀ ਪਹਿਲੀ ਰਾਤ ਗੁਜ਼ਰ ਚੁੱਕੀ ਸੀ। ਸਤਸੰਗ ਦੇ ਪ੍ਰੇਮਨ ਪਤੀ ਵਿੱਚ ਨਿਰੰਕਾਰ ਦੇ ਗੁਣਾਂ ਦਾ ਸਥੂਲ ਆਸਰਾ ਵੇਖਣ ਵਾਲੀ ਮਾਈ ਪ੍ਰੇਮ ਵਿੱਚ ਰੰਗੀ ਔਰ ਕਾਰਨ ਪਾ ਕੇ ਵਿਰਾਗ ਵਿੱਚ ਹੋਰ ਅਰੂੜ ਹੋ ਗਈ। ਮਾਈ ਹੁਣ ਅਨੰਦਪੁਰ ਪਹੁੰਚਦੀ ਹੈ, ਪਿਆਰੀ ਪੁੱਤਰੀ ਦੇ ਪਿਆਰੇ ਸਿਰਤਾਜ ਔਰ ਆਪਣੇ ਗੁਰੂ ਦੇ ਦਰਸ਼ਨ ਨੂੰ ਲੋਚਦੀ ਆਈ ਹੈ। ਮਾਤਾ ਨੂੰ ਪਿਤਾ ਤੋਂ ਇਕੱਲੀ ਵੇਖ ਕੇ ਸ੍ਰੀ ਜੀਤੋ ਜੀ ਧਾ ਕੇ ਮਿਲਦੀ ਔਰ ਵਿਰਾਗ ਵਿੱਚ ਹੋ ਕੇ ਕਹਿੰਦੀ ਹੈ, ਮਾਂ ਜੀ, ਪਿਆਰੇ ਬਾਪੂ ਜੀ ਕਿੱਥੇ ਹਨ? ਤਦ ਉਹ ਰੋਣ ਵਾਲੀ ਮਾਈ ਕਿਸ ਸਿਦਕ ਵਿੱਚ ਬੋਲਦੀ ਹੈ, ਬੀਬੀ ਜੀ, ਪਤੀ ਲੁਕਣ ਮੀਟੀ ਖੇਡਦੇ, ਦਾਈ ਫੁੱਲਾਂ ਸਹਿਰੇ ਕਰਦੇ ਪਿਆਰੇ ਦੀ ਗੋਦ ਵਿੱਚ ਜਾ ਬਿਰਾਜੇ ਹਨ। ਉਹਨਾਂ ਦਾ ਸਰੀਰ ਦਾ ਪਰਦਾ ਦੂਰ ਹੋ ਗਿਆ ਤੇ ਆਤਮਾ ਸੁਤੰਤਰ ਹੋ ਗਈ ਹੈ। ਪਰ ਮੈਂ ਵਿਜੋਗ ਮਾਰੀ ਸ਼ੁਕਰ ਨਹੀਂ ਕਰ ਸਕੀ। ਸਤਿਗੁਰਾਂ ਦੇ ਚਰਨਾਂ ਵਿੱਚ ਨੱਠੀ ਆਈ ਹਾਂ, ਜੋ ਮੇਰੀ ਸਿਦਕ ਦੀ ਬੇੜੀ ਡੋਲਦੀ ਘੇਰ ਵਿੱਚ ਨਾ ਜਾ ਵੜੀ। ਪਿਤਾ ਦਾ ਵਿਯੋਗ ਸੁਣਦੇ ਸਾਰ ਮਾਤਾ ਜੀਤੋ ਜੀ ਦੇ ਆਤਮਾ ਵਿੱਚ ਵੈਰਾਗ ਦਾ ਚੱਕਰ ਆਇਆ। ਅੱਖ ਚੱਕਰ ਦੇ ਨਾਲ ਅਫੁਰਤਾ ਆ ਕੇ ਸੁਰਤ ਉੱਚੇ ਘਰੀਂ ਜਾ ਚੜ੍ਹੀ ਔਰ ਦੋ ਕੁ ਮੋਤੀ ਕਿਰਦਿਆਂ ਤੱਕ ਸਮਾਧ ਲੱਗ ਗਈ। ਮਾਈ ਵੀ ਬਚੜੀ ਦੇ ਪਾਸ ਬੈਠੀ ਇਕਾਗਰ ਚਿੱਤ ਹੋ ਕੇ ਨਾਮ ਵਿੱਚ ਅਫੁਰ ਹੋ ਗਈ। ਕਿਤਨਾ ਕਾਲ ਬੀਤ ਗਿਆ ਸੀ, ਫਿਰ ਦਸ਼ਮੇਸ਼ ਜੀ ਆ ਗਏ। ਮਾਈ ਨੂੰ ਵੇਖ ਕੇ ਪ੍ਰੇਮ ਨਾਲ ਬੋਲੇ, ਕਬੀਰ ਜਾ ਦਿਨ ਹੋ ਮੂਆ ਪਾਛੇ ਭਇਆ ਅਨੰਦ, ਮੋਹਿ ਮਿਲਿਓ ਪ੍ਰਭ ਆਪਣਾ ਸੰਗੀ ਭਜੇ ਗੋਬਿੰਦ। ਮਾਈ ਨੂੰ ਉਹ ਆਤਮ ਦਰਸ ਤੇ ਉਹ ਆਤਮ ਉਪਦੇਸ਼ ਹੋਇਆ ਕਿ ਸਰੀਰ ਦੇ ਪਰਦੇ ਵਿੱਚ ਉਹ ਜੋ ਰੋਵੇ ਲਾਏ ਪਿਆਰੋ ਸੀ, ਉਸ ਤੋਂ ਵੀ ਸੁਰਤ ਨਿਕਲ ਕੇ ਕਿਸ ਝਲਕੇ ਦੇ ਦਰਸ਼ਨ ਕਰਦੀ ਹੈ। ਕਹੋ ਨਾਨਕ ਗੁਰ ਬ੍ਰਹਮ ਦਿਖਾਇਆ, ਮਰਤਾ ਜਾਤਾ ਨਦਰ ਨਾ ਆਇਆ। ਅਮਰ ਅਵਸਥਾ ਦਿਸ ਪਈ। ਕੁਝ ਕਾਲ ਐਦਾਂ ਹੀ ਬੀਤ ਗਿਆ। ਸਤਸੰਗ ਦੇ ਪ੍ਰਵਾਹ ਵਿੱਚ ਆਤਮਾ ਪਤੀ ਵਿਯੋਗ ਦੀ ਸੱਟ ਤੋਂ ਬਾਅਦ ਆਤਮਾ ਇੱਕ ਪੌੜੀ ਹੋਰ ਚੜ੍ਹ ਗਈ। ਕੈਸਾ ਆਨੰਦ ਹੈ! ਰੂਹ ਵਿੱਚ ਇੱਕ ਨਾਮਾਲੂਮ ਕਮਜ਼ੋਰੀ ਜੋ ਵਿਛੋੜੇ ਦੀ ਸੱਟ ਨੇ ਪੈਦਾ ਕੀਤੀ ਸੀ, ਸਤਸੰਗ ਨੇ ਪਲ ਵਿੱਚ ਘਟਾ ਦਿੱਤੀ। ਆਤਮਾ ਹੋਰ ਮਜ਼ਬੂਤ ਹੋ ਗਈ। ਜਗਿਆਸੂ ਲਈ ਹਰ ਸਦਮਾ ਤਰੱਕੀ ਦਾ ਕਦਮ ਹੈ। ਹਰ ਠੋਕਰ ਉੱਨਤੀ ਦੀ ਪੌੜੀ ਹੈ। ਹਰ ਮੁਸੀਬਤ ਪਹਿਲੇ ਤੋਂ ਵਧੀਆ ਦਾਨਾ ਬਣਾਉਂਦੀ ਹੈ। ਪਰ ਜੇ ਜਿਊਣ ਕਣੀ ਅੰਦਰ ਹੈ ਤੇ ਸਤਸੰਗ ਦਾ ਆਸਰਾ ਹੈ। ਸੋ ਪਹਿਲੀ ਦੁੱਖ ਭਰੀ ਰਾਤ ਨੇ ਸਤਸੰਗ ਦੇ ਮਾਨੋ ਸਰੋਵਰੀ ਹੰਸ ਨੂੰ ਹੋਰ ਉੱਜਲ ਕਰ ਦਿੱਤਾ। ਪਰ ਮੌਲਾ ਖੇਲ ਕਰੇ ਰੁੱਠ ਤੁਠੇ, ਸਾਈਂ ਦੇ ਰੰਗ ਦੇ ਭੇਤ ਸਾਈਂ ਜਾਣੇ। ਜੀਵ ਭਰੋਸੇ ਵਾਲਾ ਜੀਵ, ਗੁਰੂ ਕਾ ਸਵਾਰਿਆ ਜੀਵ, ਇਹ ਜਾਣਦਾ ਹੈ ਕਿ ਜੋ ਕੁਝ ਹੁੰਦਾ ਹੈ ਮੇਰੇ ਲਾਭ ਲਈ ਹੁੰਦਾ ਹੈ। ਸਾਈਂ ਵੱਲੋਂ ਮਾਈ ਲਈ ਹੁਣ ਦੂਸਰੀ ਰਾਤ ਆਈ। ਮਾਈ ਦੀ ਸੂਰਤ ਜੋ ਨਾਮ ਵਿੱਚ ਲੱਗੀ ਰਹਿੰਦੀ ਹੈ, ਜੋ ਸ਼ਬਦ ਦੇ ਆਸਰੇ ਹੈ, ਸ਼ਾਇਦ ਅਜੇ ਇੱਥੇ ਨਹੀਂ ਅੱਪੜੀ। ਜੋ ਕਿਛ ਹੋਇਆ ਸਭ ਕਿਛ ਤੁਝ ਤੇ ਤੇਰੀ ਸਭ ਅਸਨਾਈ। ਇੱਥੇ ਅੱਪੜਾਉਣ ਲਈ ਪਰਮੇਸ਼ਰ ਨੇ ਇਉਂ ਚੰਡ ਚੰਡ ਕੇ ਪਕਾਵਣਾ ਹੈ ਕਿ ਜਿਕੂੰ ਲੁਹਾਰ ਆਪਣੇ ਤਿਆਰ ਕਰਦਾ ਹੈ। ਗੁਰੂ ਦੀ ਗੁਰੂ ਜਾਣੇ, ਪਰ ਮਾਈ ਦੀ ਰੂਹ ਵਿੱਚ ਹੋਰ ਬਲ ਭਰਨ ਵਾਸਤੇ ਹੋਰ ਔਖੀ ਰਾਤ ਆਈ। ਮਾਈ ਸਮਝਦੀ ਹੈ ਕਿ ਮੇਰੀ ਸੂਰਤ ਕੇਵਲ ਵਾਹਿਗੁਰੂ ਦੇ ਦਰ ਦੇ ਦੁਆਲੇ ਭੌਂਦੀ ਹੈ, ਪਰ ਅੱਜ ਸ਼ਾਇਦ ਸ਼ਬਦ ਤੋਂ ਛੁੱਟ ਕੋਈ ਹੋਰ ਆਸਰਾ ਹੈ। ਇਸ ਦੇ ਦੱਸਣ ਲਈ ਜੋ ਦੂਸਰੀ ਰਾਤ ਆਈ ਹੈ, ਉਸ ਨੂੰ ਵੇਖੀਏ।
ਇੱਕ ਦਿਨ ਮਾਤਾ ਜੀਤੋ ਜੀ ਨੇ ਲਿਵ ਵਿੱਚ ਜੁੜਿਆਂ ਕੀ ਡਿੱਠਾ ਕਿ ਸਾਰੇ ਸਪੁੱਤਰ ਅੱਖਾਂ ਦੇ ਅੱਗੇ ਸ਼ਹੀਦ ਹੋ ਗਏ ਹਨ। ਨੈਣ ਖੋਲ੍ਹੇ, ਅਰਦਾਸਾ ਸੋਧਿਆ, ਫਿਰ ਸੁਰਤ ਜੁੜੀ, ਫਿਰ ਉਹ ਦਰਸ਼ਨ। ਫਿਰ ਉੱਠ ਕੇ ਇਸ਼ਨਾਨ ਕੀਤਾ, ਟਹਿਲ ਕੇ ਇੱਕ ਦੋ ਭੋਗ ਸ੍ਰੀ ਜਪ ਸਾਹਿਬ ਦੇ ਪਾਏ, ਫਿਰ ਸ਼ਬਦ ਵਿੱਚ ਸੁਰਤ ਜੋੜ ਕੇ ਬੈਠ ਗਈ। ਪਰ ਫਿਰ ਉਹ ਦਰਸ਼ਨ, ਘਬਰਾ ਕੇ ਉੱਠੀ। ਤਦ ਦਸ਼ਮੇਸ਼ ਜੀ ਦੇ ਪਿਆਰੇ ਦਰਸ਼ਨ ਹੋਏ, ਧਾ ਕੇ ਚਰਨੀਂ ਪੈ ਗਈ, ਹੇ ਮਾਲਕ, ਹੇ ਸੁਆਮੀ, ਹੇ ਗੁਰੂ, ਅੱਜ ਕੀ ਕੌਤਕ ਵਰਤਾਇਆ ਜੀ? ਕੀ ਠੀਕ ਚਾਰੋਂ ਚਾਰੋਂ ਦੁਲਾਰੇ ਐਦਾਂ ਸ਼ਹੀਦ ਹੋ ਜਾਣਗੇ ਔਰ ਮੈਂ ਮਮਤਾ ਭਰੀ ਮਾਂ ਵੇਖਣ ਵਾਸਤੇ ਪਾਸ ਹੋਵਾਂਗੀ? ਸ਼੍ਰੀ ਗੁਰੂ ਜੀ ਕੁਝ ਚੁੱਪ ਹੋ ਕੇ ਬੋਲੇ, ਦੇਖ ਤੂੰ ਲਿਆ ਹੈ, ਕੁਦਰਤ ਵਿੱਚ ਇਹ ਹੋ ਚੁੱਕਾ ਹੈ। ਮਾਇਆ ਦੀ ਚਾਦਰ ਉੱਤੇ ਉਸ ਦਾ ਪਰਛਾਵਾਂ ਅਜੇ ਨਹੀਂ ਪਿਆ, ਇਸ ਲਈ ਸਮੇਂ ਦੀ ਸਹਾਇਤਾ ਨਾਲ ਜਦ ਪਰਛਾਵਾਂ ਪਏਗਾ, ਸਥੂਲ ਨੇਤਰ ਵੀ ਇਸ ਨੂੰ ਵੇਖ ਲੈਣਗੇ। ਜੀਤੋ ਜੀ, ਪ੍ਰਾਨਨਾਥ, ਮੈਂ ਉਹ ਦਰਸ਼ਨ ਦੇਖਣ ਦਾ ਬਲ ਨਹੀਂ ਰੱਖਦੀ। ਸ੍ਰੀ ਗੁਰੂ ਜੀ, ਬਲ ਤਾਂ ਬਥੇਰਾ ਹੈ, ਪਰ ਇਹ ਦਰਸ਼ਨ ਜੋ ਡਿੱਠਾ ਹੈ, ਇਹ ਉਸ ਆਵਣ ਵਾਲੇ ਦਰਸ਼ਨ ਤੋਂ ਘਬਰਾਉਣ ਲਈ ਨਹੀਂ ਹੈ, ਪਰ ਉਸ ਲਈ ਤਿਆਰ ਹੋਣ ਲਈ ਹੈ। ਸ਼ੁਕਰ ਕਰੋ ਔਰ ਸਿਦਕ ਦਾਨ ਮੰਗੋ। ਜੀਤੋ ਜੀ, ਪ੍ਰਾਨਨਾਥ ਜੀ, ਆਪ ਦੀ ਆਗਿਆ ਸੱਤ ਹੈ, ਸਦਾ ਸੱਤ ਹੈ। ਜੋ ਦਿਖਾਓ ਦੇਖਣਾ ਤੇ ਦੇਖਣ ਦੇ ਬਲ ਦੀ ਆਪ ਤੋਂ ਯਾਚਨਾ ਹੈ। ਜੇ ਭੁੱਲ ਬਖਸ਼ੀ ਜਾਵੇ ਤਦ ਇਹ ਅਰਜ਼ ਹੈ ਕਿ ਉਹ ਦਰਸ਼ਨ ਕਿਵੇਂ ਇਹਨਾਂ ਮਾਇਕ ਨੇਤਰਾਂ ਨੂੰ ਨਾ ਵੇਖਣੇ ਪੈਣ। ਇਹ ਸੁਣ ਕੇ ਸ੍ਰੀ ਗੁਰੂ ਜੀ ਅੰਤਰ ਧਿਆਨ ਹੋ ਗਏ। ਦੋ ਘੜੀ ਮਗਰੋਂ ਫਿਰ ਤੱਕ ਕੇ ਬੋਲੇ, ਜੋ ਕਿਛ ਕਰੇ ਸੋ ਭਲਾ ਕਰ ਮਾਨੀਏ, ਹਿਕਮਤ ਹੁਕਮ ਚੁਕਾਈਐ। ਵਾਹਿਗੁਰੂ ਦੀ ਪਿਆਰੀ, ਤੇਰੇ ਲਈ ਹੋਰ ਪ੍ਰਬੰਧ ਹੋ ਰਿਹਾ ਹੈ। ਭਾਣੇ ਤੇ ਸ਼ਾਕਰ ਰਹੋ ਤੇ ਮੰਗੋ ਕੁਛ ਨਾ। ਚੜ੍ਹੋ ਸਿਦਕ ਦੀ ਬੇੜੀ, ਦੇਖੋ ਭਰੋਸੇ ਦੇ ਚੱਪੇ ਕੀ ਕਹਿ ਰਹੇ ਹਨ। ਰਜ਼ਾ ਨਾਲ ਮਰਜ਼ੀ ਮੇਲ ਕੇ ਇੱਕ ਸਵਰ ਹੋ ਜਾਓ। ਜੀਤੋ ਜੀ, ਸਤ ਬਚਨ। ਅਭਿਆਸ ਸੂਰਤ ਸ਼ਬਦ ਦੀ ਪੱਕੀ ਅਭਿਆਸ ਵਾਲੀ ਮਾਤਾ ਜੀ ਵਿਚਾਰ ਵਾਲੇ ਮਨ ਤੋਂ ਉੱਠਦੀ ਨਿਸ਼ਚੇ ਦੇ ਪਦ ਤੇ ਜਾ ਖੜੋਤੀ। ਕੀ ਦੇਖਦੀ ਹੈ ਕਿ ਮੇਰੇ ਸਰੀਰ ਦਾ ਚਲਾਣਾ ਤਾਂ ਅਤ ਨੇੜੇ ਆ ਰਿਹਾ ਹੈ। ਨੇਤਰ ਖੋਲ੍ਹ ਕੇ ਭੌਰ ਦੀ ਤਰ੍ਹਾਂ ਚਰਨ ਕਮਲਾਂ ਨੂੰ ਲਿਪਟ ਗਈ। ਚਿਹਰੇ ਤੇ ਖੁਸ਼ੀ, ਸ਼ੁਕਰ ਤੇ ਰਜ਼ਾ ਮੰਨਣ ਦੀ ਸ਼ਾਂਤ ਵਰਤ ਗਈ ਤੇ ਬੇਨਤੀ ਨਿਕਲੀ, ਪ੍ਰਾਨਨਾਥ, ਆਪ ਆਤਮ ਮੈਂ ਜੜ ਮਾਇਆ ਰੂਪ ਆਪ ਦੀ ਚੇਰੀ ਦਾਸੀ। ਇਹ ਆਪ ਦੀ ਵਡਿਆਈ ਸੀ ਜੋ ਲੜ ਲਾਇਆ ਤੇ ਤੋੜ ਨਿਭਾਇਆ। ਹੁਣ ਐਸਾ ਦਾਨ ਕਰੋ ਕਿ ਬਾਕੀ ਦੇ ਸਵਾਸ ਅਖੰਡਾਕਾਰ ਸ਼ਬਦ ਵਿੱਚ ਸਨਿਗਧ ਲੈਣ।
ਸ੍ਰੀ ਗੁਰੂ ਜੀ ਜਿਨ੍ਹਾਂ ਦੇ ਨਿਸ਼ਚੇ ਵਿੱਚ ਨਹਿ ਕਿਛ ਜਨਮੇ ਨਹਿ ਕਿਛ ਮਰੈ, ਆਪਨ ਚਲਤ ਆਪ ਹੀ ਕਰੈ ਦਾ ਪ੍ਰਕਾਸ਼ ਹੈ, ਕਹਿੰਦੇ ਹਨ, ਪਿਆਰੀ ਵਾਹਿਗੁਰੂ ਸਵਾਰੀ, ਤੇਰੀ ਸਿੱਖੀ ਨਿਭ ਗਈ, ਵਾਸਾ ਵਾਹਿਗੁਰੂ ਵਿੱਚ ਹੋ ਗਿਆ, ਪਿਆਰੇ ਪਿਤਾ ਦੀ ਗੋਦ ਪੈ ਪ੍ਰੇਮ ਭਗਤੀ ਨਾਲ ਅਫੁਰ ਹੋ ਕੇ ਸਮਾਉਣਾ। ਇਹ ਕਹਿ ਕੇ ਸਿਦਕ ਦਾਨ ਬਖਸ਼ਿਆ। ਇਸ ਗੁਪਤ ਵਾਰਤਾ ਤੋਂ ਤੀਸਰੇ ਦਿਨ ਮਾਤਾ ਜੀ ਬੈਠੇ ਬੈਠੇ ਕੁਝ ਉਦਾਸੀਨ ਜਿਹੇ ਦਿਸੇ। ਪਿਆਰੀ ਮਾਈ ਸਬਰਾਈ ਇਕਲੌਤੀ ਬੇਟੀ ਦੇ ਪਾਸ ਬੈਠੀ ਬਲਾਵਾਂ ਲੈ ਰਹੀ ਹੈ, ਬਾਣੀ ਪੜ੍ਹ ਰਹੀ ਹੈ ਤੇ ਪ੍ਰਾਰਥਨਾ ਕਰ ਰਹੀ ਹੈ, ਪਰ ਧੀ ਦੀ ਪਿਆਰੀ ਮੂਰਤ ਵਿੱਚੋਂ ਬਲ ਘਟਦਾ ਜਾ ਰਿਹਾ ਹੈ। ਗੁਰੂ ਸਾਹਿਬ ਤੇ ਸਾਹਿਬਜ਼ਾਦੇ ਸਾਰਾ ਪਰਿਵਾਰ ਰਾਤ ਭਰ ਪਾਸ ਬੈਠੇ ਰਹੇ ਹਨ। ਕੋਈ ਰੋਗ ਨਹੀਂ ਹੈ, ਪਰ ਸੱਤਾ ਕੁਝ ਹੋਰ ਰੰਗ ਧਾਰ ਰਹੀ ਹੈ। ਅੰਮ੍ਰਿਤ ਵੇਲਾ ਹੋ ਗਿਆ, ਮਾਤਾ ਜੀ ਦੀ ਸਮਾਧੀ ਲੱਗ ਗਈ। ਸਮਾਧੀ ਵਿੱਚ ਸੁਰਤ ਕੀ ਕਰਨ ਲੱਗੀ? ਸੁਰਤੀ ਸੁਰਤ ਰਲਾਈਏ ਏਤ, ਸੁਰਤੇ ਵਿੱਚ ਸੁਰਤ ਜਾ ਰਲੀ। ਪਿਆਰੇ ਦੀਨ ਰੱਖਿਅਕਾਂ ਦੁਲਾਰਿਆਂ ਦੀ ਮਾਤਾ ਸੰਸਾਰ ਯਾਤਰਾ ਸੰਪੂਰਨ ਕਰ ਗਈ। ਸਬਰਾਈ ਲਈ ਅੱਜ ਦੂਸਰਾ ਦਿਨ ਚੜ੍ਹਿਆ, ਜਦ ਫਿਰ ਸੰਸਾਰ ਚੱਕਰ ਖਾ ਕੇ ਅੱਖਾਂ ਵਿੱਚੋਂ ਉੱਡ ਗਿਆ। ਇੱਕ ਸ਼ੂਨਤਾ ਦਿਸੀ, ਵੈਰਾਗ ਤੇ ਭਰੋਸਾ, ਵਿਛੋੜਾ ਤੇ ਸਿਦਕ ਜੱਫੀਆਂ ਪਾ ਕੇ ਇੱਕਮਿਕ ਹੋ ਗਏ। ਸ਼ੁਕਰ ਹੈ ਪਰ ਰੋਣਾ ਹੈ, ਭਾਣਾ ਪਿਆਰਾ ਹੈ ਪਰ ਉਦਾਸੀ ਹੈ, ਸਿਦਕ ਹੈ ਪਰ ਹੰਝ ਨਹੀਂ ਸੁੱਕਦੇ, ਹੰਝ ਸੁੱਕਦੀ ਹੈ ਪਰ ਪ੍ਰਾਰਥਨਾ ਹੈ ਕਿ ਜੁੜ ਗਿਆ ਝਲਕਾ ਵੱਜਦਾ ਹੈ ਆਤਮਾ ਦੇ ਅਮਰ ਹੋਣ ਦਾ। ਪਰ ਸੁਰਤ ਦੇ ਵੈਰਾਗ ਤੋਂ ਲੰਘ ਕੇ ਇਕਾਗਰ ਹੋ ਗਿਆ। ਦੁਨੀਆ ਸੁੰਨੀ ਦਿਸਦੀ ਹੈ ਪਰ ਆਤਮਾ ਨਾਲ ਭਰਪੂਰ, ਜਹਾਨ ਫਨਾ ਦਿਸਦਾ ਹੈ ਪਰ ਵਾਹਿਗੁਰੂ ਦੀ ਜੋਤ ਅਖੰਡਕਾਰ ਦਿਖਾਈ ਦਿੰਦੀ ਹੈ। ਸ਼ਬਦ ਕੀਰਤਨ ਸਾਰੇ ਦੈਵੀ ਸਮਾਨ ਹੋਏ। ਮਾਤਾ ਜੀਤੋ ਜੀ ਦਾ ਸੰਸਕਾਰ ਇਸ ਪ੍ਰਿਥਵੀ ਮੰਡਲ ਤੇ ਅਦੁੱਤੀ ਬੀਰਾਂ ਸਾਹਿਬਜ਼ਾਦਿਆਂ ਨੇ ਤ੍ਰਿਲੋਕੀ ਦੇ ਨਾਥ ਦਸ਼ਮੇਸ਼ ਜੀ ਦੀ ਆਗਿਆ ਵਿੱਚ ਕੀਤਾ। ਮਾਤਾ ਭਾਗਾਂ ਵਾਲੀ ਹੋ ਗਈ, ਸੁਹਾਗਵੰਤੀ, ਪੁੱਤਰਵੰਤੀ, ਸ਼ੀਲਵੰਤੀ ਤੇ ਸਿਦਕਵੰਤੀ ਤੇ ਵਾਹਿਗੁਰੂ ਦੇ ਚਰਨਾਂ ਵਿੱਚ ਸਮਾ ਗਈ। ਕੀਰਤਨ ਸੋਹਿਲੇ ਦੇ ਪਾਠ ਤੇ ਅਰਦਾਸੇ ਹੋ ਗਏ, ਲੋਕ ਘਰੋਂ ਘਰੀ ਪਹੁੰਚੇ। ਰਾਤ ਆ ਗਈ, ਆਹ ਦੂਜੀ ਰਾਤ ਆ ਗਈ, ਜਿਸ ਵਰਗੀ ਜ਼ਿੰਦਗੀ ਵਿੱਚ ਇੱਕ ਅੱਗੇ ਡਿੱਠੀ ਸੀ। ਸਭ ਸੋ ਗਏ, ਗੁਰੂ ਜੀ ਵੀ ਆਪਣੇ ਆਸਣ ਬਿਰਾਜੇ, ਸਾਹਿਬਜ਼ਾਦੇ ਵੀ ਬਿਰਾਜ ਗਏ। ਆਪਣੀ ਕੁਟੀਆ ਵਿੱਚ ਇਕੱਲੀ ਮਾਈ ਪਈ ਇਸ ਦੂਸਰੀ ਰਾਤ ਦੇ ਕੌਤਕ ਦੇਖ ਰਹੀ ਹੈ। ਜਿਸ ਤਰ੍ਹਾਂ ਦੀ ਰਾਤ ਤੋਂ ਉਪਰਾਮ ਹੋ ਕੇ ਘਰ ਛੱਡ ਕੇ ਇੱਥੇ ਆਈ ਸੀ, ਉਸੇ ਤਰ੍ਹਾਂ ਦੀ ਰਾਤ ਇੱਥੇ ਆ ਕੇ ਫੇਰ ਆਈ। ਹੁਕਮ, ਇਹ ਮਾਲਕ ਦਾ ਹੁਕਮ ਹੈ, ਜਿਸ ਅੱਗੇ ਗਰਦਨ ਝੁਕਾਉਣੀ ਹੀ ਸੁੱਖ ਹੈ।
ਮਾਈ ਦਾ ਹਿਰਦਾ ਜੋ ਪਰਮਾਰਥ ਦੇ ਰਸਤੇ ਦਾ ਪੁਰਾਣਾ ਤੁਰਾਊ ਹੈ, ਅੱਜ ਕੀ ਵੇਖਦਾ ਹੈ ਕਿ ਅੱਗੇ ਤਾਂ ਵਿਧਵਾ ਹੋਈ ਸਾਂ, ਪਰ ਅੱਜ ਔਂਤਰੀ ਹੋ ਗਈ ਹਾਂ। ਜਦ ਇਹ ਖਿਆਲ ਅੱਖਾਂ ਅੱਗੇ ਆਉਂਦਾ ਹੈ, ਤਦ ਅੰਦਰੋਂ ਪਰਮਾਰਥ ਦੀ ਸਾਧਨਾ ਸਹਾਈ ਹੋ ਖੜੋਂਦੀ ਹੈ ਤੇ ਆਖਦੀ ਹੈ, ਇਹ ਨਾਸ਼ੁਕਰੀ ਦੇ ਦੂਤ ਆਏ ਹਨ, ਦੂਰ ਕਰ ਜੇ ਸਾਬਤ ਲੰਘਣਾ ਈ। ਦੁਨੀਆ ਦੇ ਸੰਬੰਧ ਕਿਆ ਪਤੀ ਤੇ ਕਿਆ ਧੀ ਆਖਰ ਵਿਛੜਨੇ ਸੀ। ਮੈਂ ਮਰਦੀ ਚਾਹੇ ਉਹ ਤੁਰਦੇ, ਪਰ ਵਾਹਿਗੁਰੂ ਦਾ ਸੰਬੰਧ ਆਦਿ ਜੁਗਾਦਿ ਟੁੱਟਣ ਵਾਲਾ ਨਹੀਂ ਹੈ, ਸੋ ਉਸ ਨਾਲ ਨਾ ਟੁੱਟੇ। ਇਹ ਜੋ ਕੁਝ ਹੋਇਆ ਸੋ ਭਾਣਾ ਹੈ ਔਰ ਸਿਰ ਨਿਹੋੜਾ ਕੇ ਚੱਲਣਾ ਹੈ। ਝੱਲ ਹੈ ਮੇਰੇ ਆਤਮਾ ਰਾਮ, ਇਸ ਨੂੰ ਝੱਲ। ਝੱਲਣ ਦੇ ਮੇਰੇ ਮਨੀ ਰਾਮ, ਤੂੰ ਪੁੱਠੀਆਂ ਦਿਖਾਲੀਆਂ ਨਾ ਦੇ। ਮੇਰੀ ਧੀ ਮਰੀ ਨਹੀਂ, ਸੱਚਖੰਡ ਗਈ ਹੈ। ਗੁਰਮੁਖ ਕਦੇ ਮਰਦੇ ਹਨ? ਗੁਰਮੁਖ ਤਾਂ ਆਪਣੇ ਘਰ ਜਾਂਦੇ ਹਨ। ਕੇਹੀ ਚੰਗੀ ਧੀ ਸੀ, ਸੁਲੱਖਣੀ ਧੀ ਸੀ, ਸੀ ਨਹੀਂ ਪਰ ਹੈ। ਧੀ ਸੁਲੱਖਣੀ ਹੈ ਜਿਸ ਦੀ ਤੁਫੈਲ ਗੁਰੂ ਨਾਲ ਸਾਕ ਹੋਇਆ, ਸ਼ਰਧਾ ਹੋਈ ਤੇ ਕਲਿਆਣ ਦਾ ਰਾਹ ਖੁੱਲ੍ਹਾ। ਸੱਚਮੁੱਚ ਸ਼ੁਕਰ ਕਰਨ ਅਰ ਖੁਸ਼ ਹੋਣ ਦੀ ਥਾਂ ਹੈ। ਇਉਂ ਸੋਚਦੀ ਤੇ ਅੱਗੇ ਨਾ ਉਮੀਦੀ ਇੱਕ ਹਵਾਈ ਚੱਕਰ ਫੇਰ ਕੇ ਆਖਦੀ ਹੈ, ਵਾਹ ਤੇਰੇ ਰੰਗ, ਨਾ ਸਹੁਰਿਓਂ ਨਾ ਪੇਕਿਓਂ ਸਭ ਤੁਰ ਗਏ। ਮੈਂ ਡੋਡਰ ਕਟੀਲ ਡਾਲੀ ਪਤਝੜੀ ਰੁੱਤ ਵਿੱਚ ਇਕੱਲੀ ਖੜ੍ਹੀ ਹਾਂ। ਸੁੰਨੀ ਵਾਹ ਵਾਹ, ਐਦਾਂ ਸਭ ਨੇ ਤੁਰਨਾ ਸੀ। ਕੌਣ ਜਾਣਦਾ ਸੀ? ਕਦੇ ਪੰਘੂੜੇ ਵਿੱਚ ਝੂਟਦੀ ਤੇ ਲੋਰੀਆਂ ਲੈਂਦੀ ਸਾਂ, ਕਦੇ ਖਿੱਦੂ ਖੇਡਦੀ ਤੇ ਗੀਟੇ ਉਲਾਰਦੀ ਸਾਂ, ਕਦੇ ਤੇਲ ਚੜ੍ਹਦਾ ਤੇ ਲਾਵਾਂ ਲੈ ਰਹੀ ਸਾਂ, ਕਦੇ ਡੋਲੇ ਚੜ੍ਹੀ ਸਾਂ, ਆਹਾ! ਕਦੇ ਸੱਸ ਨੇ ਆ ਕੇ ਡੋਲਿਓਂ ਚੱਕ ਲਿਆ, ਮੇਰੀ ਤਲੀ ਨਾ ਭੋਇੰ ਨਾਲ ਲੱਗ ਜਾਵੇ। ਪਾਣੀ ਵਾਰ-ਵਾਰ ਕੇ ਪੀਤੇ, ਤੇਲ ਚੋਏ, ਤਦ ਮੈਂ ਦਹਿਲੀਜ਼ਾਂ ਲੰਘੀ। ਦੰਮਾ ਬੋਰੀ ਹੱਥ ਪਏ ਤਦ ਸਹੁਰੇ ਦੀ ਗੁੱਥੀ ਛੁੱਟੀ। ਤਿਲ ਭੱਲਿਆਂ ਦੀ ਖੇਡ ਨੂੰ ਲੋਕੀਂ ਝੁਕ-ਝੁਕ ਵੇਖਦਾ ਸੀ। ਪੀੜੇ ਮੇਰੇ ਬੈਠਣ ਨੂੰ ਉਡੀਕਦੇ ਸਨ, ਪੱਖੀਆਂ ਮੇਰੇ ਹੱਥੀਂ ਫੜੀਣ ਨੂੰ ਤਰਸਦੀਆਂ ਸਨ। ਕਨਾਰੀਆਂ ਗੋਟੇ ਮੇਰੇ ਅੰਗ ਲੱਗ ਕੇ ਤਾਰ-ਤਾਰ ਹੋ ਕੇ ਸਦਕੇ ਹੁੰਦੇ ਸੀ। ਗਹਿਣੇ ਮੇਰੇ ਅੰਗਾਂ ਨੂੰ ਲੱਗ-ਲੱਗ ਕੇ ਫੱਬਦੇ ਸੀ। ਚਾਰ ਚੁਫੇਰੇ ਹੱਥੀਂ ਛਾਵਾਂ ਸਨ। ਮੈਂ ਰਾਣੀ ਸਾਂ ਤੇ ਸਾਰੇ ਮੇਰੇ ਦਰਸ਼ਨਾਂ ਦੇ ਤਿਹਾਏ ਸਨ। ਉਹ ਸਮਾਂ, ਉਹ ਪਿਆਰਾ ਸਮਾਂ ਕਿੱਧਰ ਗਿਆ? ਬੀਤ ਗਿਆ। ਛਲੀਆ ਸਮਾਂ ਸਦਾ ਤਿਲਕਦਾ ਹੈ। ਸਮਾਂ ਸੁੱਖਾਂ ਦੀ ਸਫ਼ ਵਲ੍ਹੇਟਣ ਵਾਲਾ ਪਾਪੀ ਫਰਾਸ਼ ਹੈ। ਸਭ ਸੁਪਨਾ ਹੋ ਗਏ। ਵਾਹ ਵਾਹ, ਸੱਚ ਕੋਈ ਕਹਿੰਦਾ ਹੁੰਦਾ ਸੀ, ਇੱਕ ਦਿਨ ਸੁਪਨਾ ਹੋਵਣਾ ਸਾਨੂੰ ਬਾਬਲ ਸੰਦਾ ਵਿਹੜਾ। ਇਹ ਗੌਣ ਤਾਂ ਗਾਵੇ, ਪਰ ਤਦੋਂ ਇਹ ਕੌਣ ਜਾਣਦਾ ਸੀ ਕਿ ਸਹੁਰਾ ਵੀ ਹੈ ਸੁਪਨਾ ਹੋਣਾ ਆ ਮੱਲਿਆ ਹੁਣ ਜਿਹੜਾ। ਸਭ ਹੀ ਸੁਪਨਾ ਹੈ, ਪਰ ਹੁਣ ਕੀ ਇਹ ਵੀ ਸੁਪਨਾ ਨਹੀਂ ਜੋ ਹੁਣ ਬੀਤ ਰਿਹਾ ਹੈ?
ਓਹੋ, ਸੁੱਖ ਨਹੀਂ ਰਹੇ ਤਦ ਦੁੱਖ ਕਦ ਤੱਕ ਰਹਿਣ ਲੱਗੇ ਹਨ। ਓ ਮੇਰੇ ਮਨ, ਤੂੰ ਫਿਰ ਕਿੱਧਰ ਚਲਾ ਗਿਆ? ਇਹ ਰਜ਼ਾ ਹੈ, ਨਾ ਦੁੱਖ ਹੈ ਨਾ ਸੁੱਖ ਹੈ। ਪਿਆਰੇ ਦਾ ਖੇਲ ਤਮਾਸ਼ਾ ਹੈ, ਉਹ ਵੀ ਡਿੱਠਾ ਤੇ ਇਹ ਵੀ ਡਿੱਠਾ, ਜੋ ਡਿੱਠਾ ਸੋ ਨਾਹੀ ਮਿੱਠਾ। ਮਿੱਠੇ ਦੀ ਛੱਡ ਦੇਵੀਂ ਆਸ, ਕਾਰਜ ਤੇਰਾ ਛਿਨ ਵਿੱਚ ਰਾਸ। ਗੁਰੂ ਵਾਕ ਯਾਦ ਕਰ, ਏਹੜ ਤੇਹੜ ਛੱਡ ਤੂੰ ਗੁਰ ਕਾ ਸ਼ਬਦ ਪਛਾਣ। ਇਸ ਮਨ ਨੇ ਮੈਨੂੰ ਕਿੰਨੀ ਵੇਰ ਠੇਡੇ ਲਾਏ ਹਨ। ਸੱਚ ਹੈ, ਪਰਬਤਾਂ ਦੇ ਰਸਤੇ ਡੂੰਘੀਆਂ ਖਾਈਆਂ ਤੇ ਭਿਆਨਕ ਗਲੀਆਂ ਥਾਣੀ ਲੰਘਦੇ ਹਲ। ਕੌਣ ਕਦੇ ਸਿਖਰ ਚੜ੍ਹਿਆ ਹੈ ਜਿਹਨੇ ਘਾਟੀਆਂ ਤੋਂ ਜੀਅ ਚੁਰਾਇਆ ਹੈ? ਦੇਖੋ, ਮੈਂ ਕਿੰਨਾ ਜ਼ੋਰ ਲਾ ਰਹੀ ਹਾਂ ਕਿ ਰਜ਼ਾ ਤੇ ਖਲੋਵਾਂ, ਪਰ ਫਿਰ ਖਿਆਲ ਦੂਜੇ ਪਾਸੇ ਜਾਂਦਾ ਹੈ। ਅਸਲ ਵਿੱਚ ਭੁੱਲ ਹੈ, ਇਹ ਤਰੀਕਾ ਨਹੀਂ, ਨਿਰੀ ਵਿਚਾਰ ਕੀ ਕਰ ਸਕਦੀ ਹੈ? ਮੈਂ ਹੁਣ ਵਿਚਾਰ ਨੂੰ ਮੋੜਾਂ ਤੇ ਆਪਣੀ ਕਾਰ ਵਿੱਚ ਲੱਗਾਂ, ਕਾਰ ਵਿੱਚ ਲੱਗਾਂ ਵਿਚਾਰ ਵੀ ਮੋੜਾ ਖਾਵੇ। ਇਹ ਕਹਿ ਕੇ ਨਾਮ ਜਪਣ ਵੱਲ ਲੱਗੀ, ਪਰ ਅੰਦਰੋਂ ਕਿਸੇ ਤਾਕਤ ਨੇ ਵਗਾ ਕੇ ਮਾਰਿਆ ਔਰ ਬੇਖਬਰੇ ਮਨ ਵਹਿਣਾਂ ਵਿੱਚ ਜਾ ਪਿਆ। ਪਤਾ ਨਾ ਲੱਗਾ ਮੇਰੀ ਜੀਤ ਨੂੰ ਕੀ ਰੋਗ ਸੀ, ਕਿਸੇ ਵੈਦ ਨੂੰ ਨਾ ਦੱਸਿਆ, ਕੋਈ ਓੜ ਪੋੜ ਨਾ ਕੀਤਾ, ਪਰ ਕਰਦੇ ਵੀ ਕੀ? ਤੱਤ ਫੱਟ ਤਾਂ ਤੁਰ ਗਈ, ਨਾ ਦੁੱਖ ਨਾ ਪੀੜ, ਕੰਨ ਵੀ ਨਾ ਤੱਤਾ ਹੋਇਆ। ਹੈਂ, ਮੈਂ ਕਿੱਥੇ ਚਲੀ ਗਈ? ਸ੍ਰੀ ਵਾਹਿਗੁਰੂ, ਸ੍ਰੀ ਵਾਹਿਗੁਰੂ, ਬਖਸ਼, ਹੇ ਗੁਰੂ ਬਖਸ਼, ਤੇਰੀ ਰਜ਼ਾ। ਅੱਜ ਮੇਰੀ ਸੂਰਤ ਬਹੁਤ ਹੇਠ ਉਤਰ ਆਈ ਹੈ, ਨਾਮ ਵਿੱਚ ਨਹੀਂ ਟਿਕੀਦੀ। ਅੱਛਾ, ਹੁਣ ਬਾਣੀ ਦਾ ਡੱਗਾ ਲਾਓ। ਇਹੋ ਕਹਿ ਕੇ ਚੁੱਪਚਾਪ ਜਪ ਸਾਹਿਬ ਦਾ ਪਾਠ ਕਰਨ ਲੱਗ ਪਈ। ਪਰ ਜਦ ਇਹ ਤੁਕ ਆਈ, ਜਿਸਨੋ ਬਖਸ਼ੇ ਸਿਫਤ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ, ਤਦ ਸੁਰਤ ਆਈ, ਤ੍ਰਭਕ ਕੇ ਕਹਿਣ ਲੱਗੀ, ਮੈਂ ਕਿੱਥੇ ਆ ਗਈ? ਪਾਠ ਇੰਨਾ ਮੁੱਕ ਗਿਆ, ਪਰ ਮੈਂ ਤਾਂ ਸੋਚ ਰਹੀ ਸਾਂ ਕਿ ਹੁਣ ਮੇਰਾ ਨਿਰਬਾਹ ਕਿਵੇਂ ਤੇ ਕਿਸ ਤਰ੍ਹਾਂ ਹੋਊ। ਮਨ, ਹੇ ਮਨ ਚੰਚਲ ਚੋਰ, ਤੂੰ ਬੜਾ ਦੁੱਖ ਦੇਣਾ ਹੈ। ਬਖਸ਼ੋ ਗੁਰੂ ਜੀ। ਇਹ ਕਹਿ ਕੇ ਫਿਰ ਤੁਰੀ, ਪਰ ਮਨ ਹੁਰੀਂ ਫਿਰ ਖਿਸਕ ਗਏ। ਤਦੇ ਪਤਾ ਲੱਗਾ ਜਦ ਕੇਤੀ ਛੁੱਟੀ ਨਾਲ। ਹੁਣ ਮਾਈ ਕਹਿਣ ਲੱਗੀ, ਅੱਜ ਸੁਰਤ ਹੋਰ ਨੀਵੀਂ ਹੈ। ਅੱਛਾ, ਹੁਣ ਗੱਜ ਕੇ ਜਪਜੀ ਸਾਹਿਬ ਦਾ ਪਾਠ ਕਰੀਏ। ਲੱਗੀ ਵਿਚਾਰੀ ਉੱਚੀ ਪਾਠ ਕਰਨ, ਆਪਣੀ ਹੀ ਪਿਆਰੀ ਸੁਰ ਵਿੱਚ। ਕੰਨ ਮਸਤ ਹੋ ਗਏ, ਭੋਗ ਪੈ ਗਿਆ, ਪਰ ਮਨ ਹੁਰੀਂ ਇਸ ਕਾਰੇ ਲੱਗੇ ਰਹੇ ਕਿ ਹੋਇਆ ਸੋ ਹੋਇਆ, ਚੰਗਾ ਹੋਇਆ, ਪਰ ਮੈਨੂੰ ਕਈ ਕਲੇਸ਼ ਝੱਲਣੇ ਪੈਣਗੇ। ਫਿਰ ਹੋਸ਼ ਆਈ, ਹੋਕਾ ਭਰ ਕੇ ਕਹਿੰਦੀ ਹੈ, ਅੱਜ ਤਾਂ ਸੂਰਤ ਕਿਸੇ ਖੂਹ ਵਿੱਚ ਜਾ ਡਿੱਗੀ ਹੈ। ਅੱਛਾ, ਅਰਦਾਸਾਂ ਕਰੀਏ। ਜਿਉਂ ਅਰਦਾਸੇ ਦੀ ਪੌੜੀ ਦਾ ਪਾਠ ਬਾਰ-ਬਾਰ ਕਰਨ ਲੱਗੀ ਹੈ, ਅੱਧਾ ਘੰਟਾ ਲੰਘ ਗਿਆ, ਕੁਝ ਠੰਡ ਵਰਤੀ ਹੋਈ ਜਾਪੀ, ਕੁਝ ਟਿਕਾਉ ਵੀ ਆਇਆ। ਹੁਣ ਬੇਨਤੀ ਕੀਤੀ, ਸ਼ੁਕਰ ਆਖਿਆ, ਅੱਖਾਂ ਵਿੱਚ ਨੀਂਦ ਔਰ ਨੀਂਦ ਵਿੱਚ ਸੁੱਖ ਭਾਸਿਆ। ਸੌਂ ਪਈ, ਪਰ ਅੱਧੀ ਘੜੀ ਬਾਅਦ ਜਾਗ ਖੁੱਲ੍ਹ ਗਈ। ਨੇਤਰਾਂ ਤੋਂ ਨੀਰ ਜਾਰੀ ਹੈ, ਰੋ ਰਹੀ ਹੈ, ਕੋਈ ਵਿਚਾਰ ਨਹੀਂ, ਕੋਈ ਸੋਚ ਨਹੀਂ ਹੈ, ਪਰ ਨੈਣ ਵਹਿ ਰਹੇ ਹਨ। ਸੁੰਨਤਾ ਛਾ ਰਹੀ ਹੈ। ਧੰਨ ਤੂੰ ਹੈ, ਸ਼ੁਕਰ, ਬਖਸ਼, ਇਹ ਆਵਾਜ਼ ਨਿਕਲ ਕੇ ਸੁਰਤ ਅਡੋਲ ਹੋ ਗਈ। ਫੁਰਨੇ ਰੁਕ ਗਏ, ਨਾਮ ਦਾ ਪ੍ਰਵਾਹ ਚੱਲ ਪਿਆ। ਬਸ, ਹੁਣ ਕੌਣ ਦੁਖੀ ਹੈ? ਹੁਣ ਦੁੱਖ ਕਿਸ ਨੂੰ ਹੈ? ਹੁਣ ਤਾਂ ਸੁਰਤ ਕਹਿ ਸਕਦੀ ਹੈ, ਕੌਣ ਮੁਆ ਰੇ ਕੌਣ ਮੁਆ, ਬ੍ਰਹਮ ਗਿਆਨੀ ਮਿਲ ਕਰੋ ਵਿਚਾਰਾ, ਇਹੋ ਤੋ ਚਲਤ ਪਿਆ। ਰਹਾਉ। ਸੁਰਤ ਸ਼ਬਦ ਦੀ ਸਵਾਰੀ ਵਿੱਚ ਨਿਮਗਨ ਚੱਲ ਰਹੀ ਹੈ। ਇਹ ਦਸ਼ਾ ਵਿੱਚੋਂ ਕੁਛ ਨੀਂਦ ਨੇ ਪਲਟਾ ਖਾ ਲਿਆ। ਮਾਈ ਸੋ ਗਈ, ਪਰ ਅੱਧੇ ਹੀ ਘੰਟੇ ਮਗਰੋਂ ਜਾਗ ਪਈ। ਸਰੀਰ ਹੌਲਾ ਫੁੱਲ ਹੈ, ਆਤਮਾ ਵੈਰਾਗ ਨਾਲ ਗੁੱਝੀ ਪਈ ਹੈ। ਨਿਰਬਲਤਾ ਪਰ ਸੁਖਾਵੀਂ ਨਿਰਬਲਤਾ ਪਸਰ ਰਹੀ ਹੈ। ਘੜਿਆਲ ਦੀ ਆਵਾਜ਼ ਆਈ, ਤ੍ਰਿਪਹਿਰਾ ਵੱਜ ਗਿਆ। ਮਾਈ ਕਹਿੰਦੀ ਹੈ, ਅੰਮ੍ਰਿਤ ਵੇਲਾ ਹੋ ਗਿਆ, ਉੱਠਾਂ, ਇਸ਼ਨਾਨ ਕਰਾਂ, ਪਤੀ ਜੀ ਨੂੰ ਕਰਾਵਾਂ ਤੇ ਸਤਸੰਗ ਨੂੰ ਚੱਲੀਏ। ਪਰ ਵਾਹ ਵਾਹ ਪਤੀ ਜੀ, ਤੁਸੀਂ ਤਾਂ ਸਤਸੰਗ ਵਿੱਚ ਇਉਂ ਗਏ ਜਿਸ ਤਰ੍ਹਾਂ ਲੂਣ ਦੀ ਪੁਤਲੀ ਸਮੁੰਦਰ ਦਾ ਇਸ਼ਨਾਨ ਕਰਨ ਜਾਵੇ। ਪਰ ਮੈਂ ਲੂਣ ਨਹੀਂ ਹੋਈ, ਮੈਂ ਪੱਥਰ ਹਾਂ। ਰੋਜ਼ ਨਹਾਉਂਦੀ ਹਾਂ ਤੇ ਰੋਜ਼ ਬਾਹਰ ਆ ਜਾਂਦੀ ਹਾਂ। ਪਿਆਰੀ ਜੀਤ, ਜਾਗ, ਤ੍ਰਿਪਹਿਰਾ ਵੱਜ ਗਿਆ, ਮੈਂ ਨਹਾ ਧੋ ਆਈ ਹਾਂ। ਸ੍ਰੀ ਗੁਰੂ ਜੀ ਦੇਰ ਦੇ ਚਲੇ ਗਏ। ਪਿਆਰੀ, ਤੂੰ ਅੱਜ ਦੇਰ ਕਿਉਂ ਲਾਈ? ਜਾਗ ਪਿਆਰੀ, ਚੱਲੀਏ। ਪਰ ਹਾਏ ਪਿਆਰੀ, ਤੂੰ ਹੁਣ ਕੜਛੀ ਵਾਂਗੂ ਸਤਸੰਗ ਵਿੱਚ ਨਹੀਂ ਜਾਂਦੀ। ਤੂੰ ਤਾਂ ਸਤਸੰਗ ਵਿੱਚ ਇਉਂ ਗਈਓ ਜਿਕੂੰ ਜਲ ਤੋਂ ਵਿਛੜੀ ਮਛਲੀ ਜਲ ਨੂੰ ਸੁਨੇਹਾ ਦੇਣ ਜਾਂਦੀ ਹੈ। ਹਾਂ ਹਾਂ, ਅੱਜ ਮੈਂ ਇਕੱਲੀ ਵੇ ਲੋਕੋ, ਅੱਜ ਮੈਂ ਇਕੱਲੀ ਹਾਂ, ਮੈਨੂੰ ਸਤਸੰਗ ਵਿੱਚ ਕੌਣ ਲਿਜਾਏ। ਮਰਨਾ ਕੂੜ ਵੇ ਲੋਕੋ, ਪਰ ਮਰਨਾ ਸੱਚ ਵੇ ਲੋਕੋ, ਸੱਚ ਦੇ ਵੀ ਗੋਚੇ ਆ ਜਾਂਦੇ ਹਨ। ਹੇ ਪਰਮਾਰਥ ਦੇ ਸਾਥੀਓ, ਤੋੜ ਤਾਂ ਨਿਭਾ ਜਾਂਦੇ ਹੋ ਜੇ। ਤੁਹਾਡੀ ਹੀ ਮਹਿਮਾ ਵਿੱਚ ਕਿਹਾ ਹੈ, ਨਾਨਕ ਕੱਚੜਿਆ ਸਿਉ ਤੋੜ, ਧੂੜ ਸਜਣ ਸੰਤ ਪੱਕਿਆ, ਓਏ ਜੀਵੰਦੇ ਵਿਛੜੇ, ਓਏ ਮੁਇਆਂ ਨਾ ਜਾਹੀ ਛੋੜ। ਫੇਰ ਤੁਸੀਂ ਮੈਨੂੰ ਕਿਉਂ ਛੱਡ ਗਏ? ਦੇਖੋ ਹੁਣ ਮੈਂ ਇਕੱਲੀ ਹਾਂ, ਮੈਂ ਸਤਸੰਗ ਵਿੱਚ ਕੀਕੂੰ ਜਾਵਾਂ? ਸ੍ਰੀ ਵਾਹਿਗੁਰੂ, ਮੈਂ ਕਿੱਥੇ ਚਲੀ ਗਈ? ਪਿਆਰੇ ਸਦਾ ਅੰਗ ਸੰਗ ਸਨ। ਸਤਸੰਗ ਕਿੱਥੇ ਹੈ? ਜਿੱਥੇ ਮਨ ਵਿੱਚ ਨਾਮ ਹੈ। ਸੋ ਹੇ ਮਨ, ਉਲਟ ਨਾਮ ਵਿੱਚ ਆ ਜਾ, ਆ ਜਾ ਕਹਿੰਦੀ ਭੁੱਬਾਂ ਮਾਰ ਕੇ ਰੋਈ। ਰੋਂਦੀ ਰੋਂਦੀ ਦੀ ਸੂਰਤ ਇੱਕ ਕੜਾਕਾ ਖਾ ਕੇ ਚੜ੍ਹੀ। ਅਡੋਲ ਧੁਨ ਨਾਮ ਦੀ ਵੱਜ ਗਈ। ਪਿਆਰੇ ਸਤਿਗੁਰਾਂ ਦੇ ਦਰਸ਼ਨ ਹੋ ਰਹੇ ਹਨ। ਜਦ ਅੱਖ ਖੁੱਲ੍ਹੀ ਤਦ ਕੀ ਦੇਖਦੀ ਹੈ ਕਿ ਛੋਟੇ ਸਾਹਿਬਜ਼ਾਦੇ ਖੜ੍ਹੇ ਕਹਿ ਰਹੇ ਸਨ, ਪਿਆਰੀ ਅੰਮਾ ਜੀ, ਆਓ ਦਰਬਾਰ ਵਿੱਚ ਚਲੀਏ, ਅੱਜ ਹਰਦਿਆਲ ਸਿੰਘ ਜੀ ਰਾਗੀ ਆਏ ਹਨ, ਬਹੁਤ ਵੈਰਾਗ ਦਾ ਕੀਰਤਨ ਹੋਵੇਗਾ।
ਇਹ ਪਿਆਰੀ ਲਾਡਲੀ ਤੋਤਲੀ ਤੇ ਦਾਨੀ ਆਵਾਜ਼ ਸੁਣ ਕੇ ਧਾ ਕੇ ਉੱਠੀ, ਗੋਦ ਵਿੱਚ ਲੈ ਲਿਆ, ਛਾਤੀ ਨਾਲ ਲਾਇਆ, ਪਿਆਰ ਕੀਤਾ। ਉਹ ਠੰਡ ਪਈ ਜਿਸ ਨੂੰ ਸਾਰੀ ਰਾਤ ਤੜਫਦੀ ਰਹੀ ਸੀ। ਨਿਰੋਲ ਆਤਮ ਆਸਰੇ ਸਾਰੀ ਰਾਤ ਠਲ ਸਕੇ। ਅਜੇ ਉਹ ਅਵਸਥਾ ਨਹੀਂ ਸੀ ਆਈ। ਤਨਕ ਆਸਰਾ ਦ੍ਰਿਸ਼ਟਮਾਨ ਦੇ ਪ੍ਰੇਮ ਦਾ ਲੋੜੀਂਦਾ ਸੀ। ਮਿਲਦੇ ਸਾਰ ਠੰਡ ਪੈ ਗਈ। ਹੁਣ ਪਿਆਰੇ ਨੂੰ ਨਾਲ ਲੈ ਕੇ ਸਤਸੰਗ ਵਿੱਚ ਪਹੁੰਚੀ। ਉੱਥੇ ਵੀ ਪਿਆਰੇ ਨੂੰ ਗੋਦ ਵਿੱਚ ਰੱਖਿਆ। ਸੁਰਤ ਪਿਆਰ ਦੋਇਤੇ ਦਾ ਸਥੂਲ ਆਸਰਾ ਲੈ ਕੇ, ਗੁਰੂ ਦਰਸ਼ਨ ਦਾ ਧਿਆਨ ਵਿੱਚ ਆਸਰਾ ਪਾ ਕੇ, ਕੀਰਤਨ ਦਾ ਖਿੱਚਵਾਂ ਆਸਰਾ ਲੈ ਕੇ ਨਾਮ ਵਿੱਚ ਅਡੋਲ ਜੁੜ ਗਈ ਔਰ ਦਿਨ ਚੜ੍ਹੇ ਤੱਕ ਵੈਰਾਗ ਦੇ ਡੂੰਘੇ ਭਾਵ ਹੇਠ ਇਕਾਗਰ ਹੋਈ ਆਨੰਦ ਵਿੱਚ ਨਿਮਗਨ ਰਹੀ। ਇਉਂ ਬੀਤੀ ਦੂਸਰੀ ਔਖੀ ਰਾਤ। ਸਾਖੀ ਦਾ ਬਾਕੀ ਹਿੱਸਾ ਅਗਲੇ ਭਾਗ ਵਿੱਚ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।